ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਜ਼, DD Bharat.
ਇਹ ਜਿਹੜਾ rotary club of Rajpura prime, ਇਹ ਨਵਾਂ ਕਲੱਬ ਬਣਿਆ। ਇਹ ਇੱਥੇ ਆਪਣਾ 25 ਮੈਂਬਰਾਂ ਵੱਲੋਂ ਇਕੱਠੇ ਹੋ ਕੇ ਕਲੱਬ ਬਣਾਇਆ ਗਿਆ ਤੇ ਮਨ 'ਚ ਇਹੀ ਸੇਵਾ ਭਾਵਨਾ ਰਹੀ ਹੈ ਕਿ ਵੀ ਸ਼ਹਿਰ 'ਚ ਹੋਰ ਵੀ ਸੇਵਾ ਭਾਵਨਾ ਦੇ ਮੁਤਾਬਕ ਕੰਮ ਕਰ ਰਹੇ ਨੇ ਤੇ ਇੱਥੇ ਵੀ ਇਹਨਾਂ ਲੋਕਾਂ ਦੇ ਮਨ 'ਚ ਆਈ ਕਿ ਅਸੀਂ ਸੇਵਾ ਭਾਵਨਾ ਸ਼ੁਰੂ ਕਰੀਏ, ਜੋ ਲੋਕਾਂ ਦੀ ਕਿੱਥੇ ਕੋਈ ਲੋੜ ਹੁੰਦੀ ਹੈ, ਲੋੜਵੰਦ ਲੋਕਾਂ ਕੋਲ ਪਹੁੰਚੀਏ ਤੇ ਉਹਨਾਂ ਦੀ ਲੋੜ ਨੂੰ ਪੂਰਾ ਕਰੀਏ। ਅੱਜ ਪਹਿਲਾ ਪ੍ਰਯਾਸ ਕਲੱਬ ਵੱਲੋਂ ਕੀਤਾ ਗਿਆ ਵੀ ਜੋ ਇੱਥੇ ਗਊ ਸੇਵਾ ਦਾ ਤੋਂ ਇੱਥੋਂ ਪ੍ਰਯਾਸ ਸ਼ੁਰੂ ਕੀਤਾ ਗਿਆ। ਇੱਥੇ ਐਨੀਮਲ ਕੇਅਰ ਸੈਂਟਰ ਆਏ ਹਾਂ ਤੇ ਇੱਥੇ ਇਹਨਾਂ ਦੀ ਜੋ ਲੋਕ ਐਨੀਮਲ ਕੇਅਰ ਸੈਂਟਰ ਚਲਾ ਰਹੇ ਨੇ, ਬਹੁਤ ਵੱਡਾ ਪੁੰਨ ਦਾ ਕੰਮ ਕਰ ਰਹੇ ਨੇ। ਉਸ ਪੁੰਨ ਦੇ ਕੰਮ ਦੇ ਵਿੱਚ ਇਸ ਕਲੱਬ ਨੇ ਵੀ ਸੋਚਿਆ ਵੀ ਅਸੀਂ ਵੀ ਥੋੜ੍ਹਾ ਯੋਗਦਾਨ ਪਾਈਏ। ਲੋੜ ਇੱਦਾਂ ਹੈਗੀ ਹੈ ਕਿ ਸ਼ਹਿਰ ਬਹੁਤ ਵੱਡਾ ਹੈ, ਜਿਸ ਕਰਕੇ ਲੋਕਾਂ ਨੂੰ ਇੱਥੇ ਉਮੀਦ ਰਹਿੰਦੀ ਹੈ ਕਿ ਵੀ ਜਿਹਨਾਂ ਲੋੜਵੰਦ ਲੋਕਾਂ ਨੂੰ ਉਮੀਦ ਰਹਿੰਦੀ ਹੈ ਕਿ ਵੀ ਸਾਡੀ ਕੋਈ ਨਾ ਕੋਈ ਮਦਦ ਕਰੂਗਾ। ਕੁਛ ਕਲੱਬ ਇੱਦਾਂ ਹੁੰਦਾ ਕਿ ਹਰ ਬੰਦੇ ਕੋਲ ਪਹੁੰਚ ਨਹੀਂ ਹੋ ਪਾਉਂਦੀ। ਇਸ ਕਰਕੇ ਕਲੱਬ ਖੋਲ੍ਹਿਆ ਹੈਗਾ ਕਿ ਵੀ ਚਲੋ ਜਿੱਥੇ ਕੋਸ਼ਿਸ਼ ਕਰਿਆ ਜਾਊਗਾ ਵੀ ਹਰ ਬੰਦੇ ਕੋਲ ਲੋੜ ਉਹਨਾਂ ਦੀ ਪੂਰੀ ਹੋ ਸਕੇ ਤੇ ਉਹਨਾਂ ਕੋਲ ਪਹੁੰਚ ਹੋ ਸਕੇ।
ਸਭ ਤੋਂ ਪਹਿਲਾਂ ਤਾਂ ਮੈਂ ਰੋਟਰੀ ਕਲੱਬ ਪ੍ਰਾਈਮ Rajpura ਪ੍ਰਾਈਮ ਦੀ ਤਰਫ ਤੋਂ ਸਾਰੇ ਸ਼ਹਿਰ ਵਾਸੀਆਂ ਨੂੰ ਸੰਕ੍ਰਾਂਤੀ ਦੀ ਵਧਾਈਆਂ ਦਿੰਦਾ ਤੇ ਪਰਮਾਤਮਾ ਤੋਂ ਆਸ ਕਰਦਾ ਵੀ ਸਾਰਾ ਅਗਲਾ ਸਾਲ ਸਾਰਿਆਂ ਵਾਸਤੇ ਬਹੁਤ ਅੱਛਾ ਰਹੇ। ਅੱਜ ਅਸੀਂ ਆਪਣੇ ਕਲੱਬ ਦੀ ਸ਼ੁਰੂਆਤ ਐਨੀਮਲ ਕੇਅਰ ਸੈਂਟਰ ਤੋਂ ਕਰਨ ਲੱਗੇ ਹਾਂ। ਪਹਿਲਾ ਪ੍ਰੋਜੈਕਟ ਸਾਡਾ ਇਹੀ ਸੀ ਵੀ ਸ਼ੁਰੂ 'ਚ ਗਊ ਸੇਵਾ ਕੀਤੀ ਜਾਵੇ ਤੇ ਉਸ ਤੋਂ ਬਾਅਦ ਆਪਾਂ ਅਗਲਾ ਕੋਈ ਪ੍ਰੋਗਰਾਮ ਬਣਾਵਾਂਗੇ। ਜੋ ਪ੍ਰੋਜੈਕਟ ਲਗਾਉਣੇ ਹੈ, ਗਵਰਨਰ ਸਾਹਿਬ ਦੀ ਗਾਈਡਨੈਸ ਤੇ ਜੋ ਵੀ ਅੱਗੇ ਪ੍ਰੋਗਰਾਮ ਸਾਨੂੰ ਦੇਣਗੇ, ਉਹਦੇ ਮੁਤਾਬਿਕ ਅਸੀਂ ਅਗਲਾ ਪ੍ਰੋਗਰਾਮ ਰੱਖਾਂਗੇ। ਪ੍ਰੋਜੈਕਟ ਜਿਸ ਤਰ੍ਹਾਂ ਬਲੱਡ ਡੋਨੇਸ਼ਨ ਕੈਂਪ ਹੈ, ਮੈਡੀਕਲ ਚੈੱਕਅਪ ਕੈਂਪ ਹੈ। ਇੱਕ ਕੈਂਪ ਅੱਜ ਤੱਕ ਕਿਸੇ ਵੀ ਕਲੱਬ ਨੇ ਰਾਜਪੁਰੇ 'ਚ ਨਹੀਂ ਲਾਇਆ। ਉਹ ਸਾਡੇ ਵਿਚਾਰ 'ਚ ਹੈਗਾ ਵੀ ਉਹ ਵਾਲੇ ਟਾਈਮ ਆਉਣ 'ਤੇ ਡਾਕਟਰ ਸਾਹਿਬ ਨਾਲ ਗੱਲ ਕਰਕੇ ਜਿਸ ਤਰ੍ਹਾਂ ਉਹ ਟਾਈਮ ਦੇਣਗੇ, ਉਹ ਪ੍ਰੋਜੈਕਟ ਵੀ ਅਸੀਂ ਲਾਉਣ ਦੀ ਕੋਸ਼ਿਸ਼ ਕਰਾਂਗੇ।
ਰੋਟਰੀ ਕਲੱਬ Rajpura ਪ੍ਰਾਈਮ ਵੱਲੋਂ ਅੱਜ ਦੇ ਮਕਰ ਸੰਕ੍ਰਾਂਤੀ ਉਪਲਕਸ਼ 'ਤੇ ਅਸੀਂ ਸਾਰੇ ਮੈਂਬਰ ਇੱਥੇ ਆਏ ਹਾਂ। ਅਸੀਂ ਜੋ ਬੀੜਾ ਉਠਾਇਆ ਸੀ ਕਲੱਬ ਵੱਲੋਂ ਵੀ ਸਮਾਜਿਕ ਸੇਵਾ ਕਰਨੀ ਹੈ, ਸਮਾਜ ਸੁਧਾਰ ਕਰਨਾ ਹੈ, ਇਸ ਕੰਮ ਦੀ ਸ਼ੁਰੂਆਤ ਅਸੀਂ ਐਨੀਮਲ ਕੇਅਰ ਸੈਂਟਰ ਤੋਂ ਸ਼ੁਰੂਆਤ ਕੀਤੀ। ਅੱਜ ਅਸੀਂ ਆਪਣੇ ਕਲੱਬ ਵੱਲੋਂ ਸਮਾਜ ਨੂੰ ਇਹ ਸੁਨੇਹਾ ਵੀ ਦੇਣਾ ਚਾਹੁੰਦੇ ਹਾਂ ਵੀ ਸਮਾਜ ਦੀ ਕੁਰੀਤੀਆਂ ਹੈ, ਅਸੀਂ ਮਿਲ ਕੇ ਦੂਰ ਕਰੀਏ, ਕਿਉਂਕਿ ਦਿਨ ਪਰ ਦਿਨ ਸਮਾਜ ਦੀ ਕੁਰੀਤੀਆਂ ਵੱਧਦੀ ਜਾ ਰਹੀਆਂ। ਸਮਾਜ ਦੀ ਜੇ ਕੁਰੀਤੀਆਂ, ਉਹਨਾਂ ਕਰਕੇ ਸਾਡਾ ਸਮਾਜ ਡਾਊਨਫਾਲ 'ਤੇ ਜਾ ਰਿਹਾ। ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਕਲੱਬ ਦਾ ਨਿਰਮਾਣ ਕੀਤਾ ਸੀ ਅਤੇ ਸਾਨੂੰ ਉਮੀਦ ਵੀ ਹੈ ਅਸੀਂ ਆਉਣ ਵਾਲੇ ਸਮੇਂ 'ਚ ਜੋ ਅਸੀਂ ਸੋਚ ਕੇ ਬੀੜਾ ਉਠਾਇਆ ਹੈ, ਉਸ ਨੂੰ ਅਸੀਂ ਪੂਰਾ ਕਰ ਸਕਾਂਗੇ।
ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਜ਼, DD Bharat.